ਵੱਡੀ ਖਬਰ ਦੋਸਤੋ ਇਸ ਵੇਲੇ ਦੀ ਇਹ ਹੈ ਕਿ ਹੁਣ ਬਾਈਕ ਅਤੇ ਸਕੂਟਰਾਂ ਨੂੰ ਵੀ ਟੋਲ ਟੈਕਸ ਜਿਹੜੇ ਹੈ ਉਹ ਲੱਗਿਆ ਕਰਨਗੇ। ਇਹ ਇਸ ਵੇਲੇ ਦੀ ਬਹੁਤ ਵੱਡੀ ਖਬਰ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਬਾਈਕ ਤੇ ਸਕੂਟਰ ਵੀ ਟੋਲ ਫ੍ਰੀ ਨਹੀਂ ਹੋਣਗੇ। ਉਹਨਾਂ ਨੂੰ ਵੀ ਜੇ ਟੋਲ ਪਲਾਜ਼ਾ ਰਸਤੇ ਵਿੱਚ ਆਉਂਦਾ ਹੈ ਤਾਂ ਉਸ ਦੇ ਵਿੱਚ ਉਹਨਾਂ ਨੂੰ ਟੈਕਸ ਦੇ ਕੇ ਹੀ ਟੋਲ ਪਲਾਜ਼ੇ ਤੋਂ ਅੱਗੇ ਉਹ ਜਾ ਸਕਣਗੇ। ਪੂਰੀ ਖਬਰ ਕੀ ਹੈ, ਕਦੋਂ ਤੋਂ ਸ਼ੁਰੂ ਹੋ ਰਿਹਾ ਹੈ, ਇਸ ਬਾਰੇ ਮੈਂ ਤੁਹਾਨੂੰ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰ ਰਿਹਾ ਹਾਂ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਆਪਾਂ ਕਿਸੇ ਵੀ ਸਾਈਡ ਤੇ ਚਲੇ ਜਾਈਏ ਤਾਂ ਟੋਲ ਪਲਾਜ਼ੇ ਲੱਗੇ ਹੋਏ ਨੇ ਔਰ ਟੋਲ ਪਲਾਜ਼ੇ ਲੱਗੇ ਹੋਣ ਕਰਕੇ ਉੱਥੋਂ ਦੀ ਟੋਲ ਦੀ ਪਰਚੀ ਕਟਾਈ ਦੀ ਹੈ ਔਰ ਆਪਾਂ ਅੱਗੇ ਨਿਕਲ ਜਾਈਦਾ। ਲੇਕਿਨ ਇੱਕ ਪਾਸੇ ਤਾਂ ਆਪਾਂ ਰੋਡ ਟੈਕਸ ਦੇ ਰਹੇ ਹਾਂ, ਦੂਜੇ ਪਾਸੇ ਟੋਲ ਪਲਾਜ਼ਿਆਂ ਦੇ ਉੱਪਰ ਪੈਸੇ ਜਿਹੜੇ ਆ ਸਾਨੂੰ ਸੈਂਕੜੇ ਦੇ ਰੂਪ ਦੇ ਵਿੱਚ ਦੇਣੇ ਪੈਂਦੇ ਆ, ਜੋ ਕਿ ਸਾਨੂੰ ਦੁਖਦੇ ਨੇ। ਉਹ ਹਰ ਇੱਕ ਨੂੰ ਦੁਖਦੇ ਨੇ, ਕਿਉਂਕਿ ਇੱਕ ਪਾਸੇ ਤਾਂ ਰੋਡ ਟੈਕਸ ਹੈ, ਦੂਜੇ ਪਾਸੇ ਟੋਲ ਪਲਾਜ਼ਾ ਹੈ। ਸੋ ਇਸ ਕਰਕੇ ਕਿਤੇ ਨਾ ਕਿਤੇ ਲੋਕ ਤਾਂ ਪਹਿਲਾਂ ਹੀ ਬਹੁਤ ਪਰੇਸ਼ਾਨ ਨੇ ਇਹਨਾਂ ਟੋਲ ਪਲਾਜ਼ਿਆਂ ਦੇ ਉੱਪਰੋਂ। ਹੁਣ ਇੱਕ ਕੇਂਦਰ ਸਰਕਾਰ ਨੇ ਹੋਰ ਨਵਾਂ ਪੰਗਾ ਖੜਾ ਕਰ ਦਿੱਤਾ ਹੈ, ਜੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਬਾਈਕ ਤੇ ਜਾਂਦੇ ਨੇ, ਮੋਟਰਸਾਈਕਲ ਤੇ ਸਕੂਟਰ ਤੇ ਜਾਂਦੇ ਨੇ, ਹੁਣ ਉਹਨਾਂ ਵਾਸਤੇ ਇੱਕ ਵਿਪਤਾ ਜਿਹੜੀ ਹੈ ਉਹ ਸ਼ੁਰੂ ਹੋ ਰਹੀ ਹੈ। ਬਹੁਤ ਵੱਡੀ ਵਿਪਤਾ ਹੈ। ਜਦੋਂ ਇਹ ਖਬਰ ਅਖਬਾਰਾਂ ਦੀਆਂ ਸੁਰਖੀਆਂ ਬਣੀ ਤਾਂ ਤੁਸੀਂ ਯਕੀਨ ਕਰਕੇ ਜਾਣਿਓ, ਬਹੁਤ ਸਾਰੇ ਦੋਸਤਾਂ ਦੇ ਫੋਨ ਆਏ, ਕਾਲਸ ਆਈਆਂ, ਉਹਨਾਂ ਨੇ ਪੁੱਛਿਆ ਕਿ ਇਹ ਕਦੋਂ ਤੋਂ ਸ਼ੁਰੂ ਹੋ ਰਿਹਾ ਹੈ, ਤਾਂ ਉਹਨਾਂ ਨੇ ਬਕਾਇਦਾ ਤੌਰ ਤੇ ਇਸ ਤੇ ਨਾਰਾਜ਼ਗੀ ਦਾ ਇਜ਼ਹਾਰ ਵੀ ਕੀਤਾ ਹੈ ਕਿ ਟੋਲ ਪਲਾਜ਼ਿਆਂ ਤੋਂ ਤਾਂ ਅਸੀਂ ਪਹਿਲਾਂ ਹੀ ਬਹੁਤ ਪਰੇਸ਼ਾਨ ਹੈ, ਹੁਣ ਇਹ ਬਾਈਕ ਤੇ ਸਕੂਟਰਾਂ ਦੇ ਉੱਪਰ ਵੀ ਜਿਹੜਾ ਟੋਲ ਪਲਾਜ਼ੇ ਦੀ ਪਰਚੀ ਕੱਟ ਹੋਏਗੀ, ਇਸ ਦੇ ਨਾਲ ਪਰੇਸ਼ਾਨੀ ਹੋਰ ਜ਼ਿਆਦਾ ਵੱਧ ਜਾਏਗੀ। ਦੋਸਤੋ, ਇਸ ਚੀਜ਼ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਨਾਰਾਜ਼ਗੀ ਹੈ ਔਰ ਮੈਂ ਇੱਥੇ ਇਹ ਵੀ ਦੱਸ ਦਿਆਂ ਕਿ ਇਹ ਨਵਾਂ ਜਿਹੜਾ ਨਿਯਮ ਹੈ, ਭਾਰਤੀ ਰਾਸ਼ਟਰੀ ਹਵਾਈ ਵੇ, ਜਿਨ੍ਹਾਂ ਨੂੰ ਆਪਾਂ National Highway Authority of India ਦੀਆਂ ਗਾਈਡਲਾਈਨਾਂ ਜਿਹੜੀਆਂ ਨਵੀਆਂ ਆਈਆਂ ਹੈ, ਉਸ ਨੂੰ ਲੈ ਕੇ ਜਿਹੜੀਆਂ ਮੈਂ ਜਾਣਕਾਰੀ ਤੁਹਾਡੇ ਇਸ ਨਾਲ ਸਾਂਝੀਆਂ ਕਰ ਰਿਹਾ ਹਾਂ। ਜਾਣਕਾਰੀ ਦੇ ਅਨੁਸਾਰ ਦੱਸਣਯੋਗ ਗੱਲ ਇਹ ਹੈ ਕਿ ਦੋ ਪਹੀਆ ਵਾਹਨਾਂ ਨੂੰ ਜਦੋਂ ਤੁਸੀਂ ਖਰੀਦਦੇ ਹੋ ਤਾਂ ਉਸੇ ਦੌਰਾਨ ਟੋਲ ਟੈਕਸ ਵਸੂਲ ਲਿਆ ਜਾਂਦਾ ਹੈ ਤੇ ਅਜਿਹਾ ਜਦੋਂ ਦੋ ਪਹੀਆ ਵਾਹਨ ਨੈਸ਼ਨਲ ਹਾਈਵੇ ਤੇ ਟੋਲ ਪਲਾਜ਼ਾ ਲੰਘਦਾ ਹੈ ਤਾਂ ਉਹਨਾਂ ਤੋਂ ਟੋਲ ਟੈਕਸ ਨਹੀਂ ਲਿਆ ਜਾਂਦਾ। ਨੈਸ਼ਨਲ ਹਾਈਵੇ ਦੇ ਚਾਰ ਪਹੀਆ ਜਾਂ ਉਸ ਤੋਂ ਉੱਪਰ ਦੇ ਵਾਹਨਾਂ ਤੇ ਹੀ ਟੋਲ ਟੈਕਸ ਵਸੂਲਿਆ ਜਾਂਦਾ ਹੈ। ਦੇਖੋ, ਇਸ ਗੱਲ ਦਾ ਹੁਣ ਪਤਾ ਲੱਗਾ ਕਿ ਜਦੋਂ ਆਪਾਂ ਕੋਈ ਦੋ ਪਹੀਆ ਵਾਹਨ ਖਰੀਦਦੇ ਹਾਂ ਤਾਂ ਟੋਲ ਟੈਕਸ ਉਸ ਵੇਲੇ ਹੀ ਵਸੂਲ ਲਿਆ ਜਾਂਦਾ ਹੈ। ਮਤਲਬ ਅਸੀਂ ਤਾਂ ਦੇ ਚੁੱਕੇ ਹਾਂ, ਸਾਡੇ ਕੋਲ ਕਿਹੜੀਆਂ ਚਾਰ ਗੱਡੀਆਂ ਆ। ਸੋ ਇਸ ਕਰਕੇ ਕਿਤੇ ਨਾ ਕਿਤੇ ਇਹ ਟੈਕਸ ਜਿਹੜਾ ਹੁਣ ਉਹ ਮਤਲਬ National Highway Authority of India ਵੱਲੋਂ ਆਦੇਸ਼ ਵਿੱਚ ਹੈ ਕਿ ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਦੇਸ਼ ਦੇ ਕੁੱਲ 1057 NHAI toll ਹਨ ਔਰ ਇਸ ਦਾ ਕਰੀਬ 78 ਟੋਲ ਤਾਂ ਆਂਧਰਾ ਪ੍ਰਦੇਸ਼ ਦੇ ਵਿੱਚ ਹੀ ਹਨ। ਬਿਹਾਰ 'ਚ ਨੈਸ਼ਨਲ ਹਾਈਵੇ ਤੇ 33 ਟੋਲ ਪਲਾਜ਼ੇ ਹਨ ਕਿ ਉੱਤਰ ਪ੍ਰਦੇਸ਼ ਦੇ ਵਿੱਚ 123 ਟੋਲ ਪਲਾਜ਼ੇ ਹਨ। ਨਵੇਂ ਨਿਯਮਾਂ ਦੇ ਅਨੁਸਾਰ ਦੋ ਪਹੀਆ ਵਾਹਨਾਂ ਨੂੰ ਵੀ ਫਾਸਟ ਟੈਗ ਦੇ ਮਾਧਿਅਮ ਨਾਲ ਟੋਲ ਭਰਨ ਦੀ ਜਿਹੜੀ ਹੈ ਉਹ ਭੁਗਤਾਨ ਕਰਨਾ ਪਵੇਗਾ। ਜੋ ਨਿਯਮਾਂ ਦੀ ਉਲੰਘਣਾ ਕਰਦਾ ਹੈ ਉਸ ਨੂੰ ਜੁਰਮਾਨਾ ਹਜ਼ਾਰਾਂ ਰੁਪਈਆਂ ਦੇ ਵਿੱਚ ਲੱਗੇਗਾ। ਔਰ ਕੇਂਦਰੀ ਮੰਤਰੀ ਨਿਤਿਨ ਗਡਕਰੀ ਨੇ ਹਾਲ ਦੇ ਵਿੱਚ ਟੋਲ ਨੂੰ ਲੈ ਕੇ ਇੱਕ ਨਵੀਂ ਯੋਜਨਾ ਦਾ ਐਲਾਨ ਕੀਤਾ ਸੀ ਔਰ ਉਹਨਾਂ ਨੇ ਫਾਸਟ ਟੈਗ ਆਧਾਰਿਤ ਸਾਲਾਨਾ ਟੋਲ ਪਾਸ ਯੋਜਨਾ ਦਾ ਐਲਾਨ ਕੀਤਾ ਸੀ। ਇਹ ਪਾਸ 3000 ਰੁਪਏ ਦਾ ਹੈ ਅਤੇ 200 ਯਾਤਰਾਵਾਂ ਕੀਤੀਆਂ ਜਾ ਸਕਦੀਆਂ ਹਨ। ਇਹ ਯੋਜਨਾ ਅਜੇ ਸਿਰਫ NHAI ਅਤੇ NE ਤੇ ਟੋਲ ਪਲਾਜ਼ਿਆਂ ਤੇ ਹੀ ਮਨਜ਼ੂਰ ਹੋਵੇਗੀ। ਹੁਣ ਜੇ ਆਪਾਂ ਲੋਕਾਂ ਦੀ ਪ੍ਰਤੀਕਿਰਿਆ ਦੀ ਗੱਲ ਕਰੀਏ ਤੇ ਲੋਕ ਬਹੁਤ ਪਰੇਸ਼ਾਨ, ਬਹੁਤ ਪਰੇਸ਼ਾਨ ਨੇ ਔਰ ਖਾਸ ਕਰਕੇ ਦੋ ਪਹੀਆ ਵਾਹਨ ਜਿਹੜੇ ਦਿਹਾੜੀਦਾਰ ਵਿਚਾਰੇ ਰੋਜ਼ਮਰਰਾ ਦੀ ਦਿਹਾੜੀ ਲਈ ਕਈ ਟੋਲ ਲੰਘ ਕੇ ਜਾਂਦੇ ਨੇ, ਦਿਹਾੜੀ ਉਹਨਾਂ ਦੀ ਲੱਗਦੀ ਹੈ, ਨਹੀਂ ਲੱਗਦੀ, ਇਹ ਤਾਂ ਮਤਲਬ ਮੁਕੱਦਰ ਦੀ ਗੱਲ ਹੈ। ਜੇਕਰ ਉਹਨਾਂ ਨੂੰ ਇੱਕ ਵਾਰੀ ਗਏ ਟੋਲ ਪਲਾਜ਼ਾ ਦੇ ਉੱਪਰ ਪਰਚੀ ਕੱਟ ਦਿੱਤੀ ਤਾਂ ਉਧਰੋਂ ਦਿਹਾੜੀ ਨਾ ਲੱਗੀ ਤੇ ਜਦੋਂ ਵਾਪਸ ਆਇਆ ਤਾਂ ਫਿਰ ਟੋਲ ਦੀ ਪਰਚੀ ਕੱਟਣੀ ਪਏਗੀ। ਸੋ ਇਸ ਕਰਕੇ ਕਿਤੇ ਨਾ ਕਿਤੇ ਵਿਪਤਾਵਾਂ ਦਾ ਜਿਹੜਾ ਪਹਾੜ ਹੈ ਉਹ ਆਮ ਮਜ਼ਦੂਰ ਲੋਕਾਂ ਦੇ ਉੱਪਰ ਜਿਹੜਾ ਗਿਰਿਆ ਹੈ। ਲੋਕ ਇਸ ਦੇ ਨਾਲ ਪੂਰੀ ਤਰ੍ਹਾਂ ਸਹਿਮਤ ਨਹੀਂ ਹੈ, ਕਿਉਂਕਿ ਇਹ ਅਸੀਂ ਲੋਕਾਂ ਦੇ ਨਾਲ ਵੀ ਗੱਲਬਾਤ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਹ ਜਿਹੜਾ ਨਵਾਂ ਰੂਲ ਦੋ ਪਹੀਆ ਵਾਹਨ ਦੇ ਉੱਪਰ ਲੱਗ ਰਿਹਾ ਹੈ, ਕੀ ਇਸ ਦੇ ਨਾਲ ਤੁਸੀਂ ਸਹਿਮਤ ਹੋ ਜਾਂ ਨਹੀਂ ਹੋ। ਜੁੜੇ ਰਹੋ POSU-NAMA ਚੈਨਲ ਦੇ ਨਾਲ।